24/7 ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਪੰਜਾਬੀ ਨੌਜਵਾਨ ਦੀ ਸੋਦੀ ਅਰਬ ਵਿੱਚ ਸੜਕ ਹਾਦਸੇ ਦੌਰਾਨ ਹੋਈ ਦਰਦਨਾਕ ਮੌਤ 5 ਸਾਲ ਪਹਿਲਾਂ ਗਿਆ ਸੀ ਸੋਦੀ ਘਰ ਬਣਾਉਂਦਾ ਸੀ ਚਾ ਪਰ ਨਵੇਂ ਘਰ ਬਣੇ ਘਰ ਨੂੰ ਦੇਖ ਨਹੀਂ ਪਾਇਆ ਬਟਾਲਾ ਦੇ ਪਿੰਡ ਚੰਨੇ ਚੰਨੇਵਾਲ ਦੇ ਰਹਿਣ ਵਾਲੇ ਮੇਜਰ ਮਸੀਹ ਉਮਰ 35 ਸਾਲ ਦੀ ਸੋਦੀ ਅਰਬ ਚ ਕੰਮ ਕਰਦਾ ਸੀ ਅਤੇ ਉਥੇ ਟਰਾਲਾ ਡਰਾਈਵਰ ਸੀ ਅਤੇ ਬੀਤੇ ਦਿਨੀ ਉਸ ਦੀ ਸੜਕ ਹਾਦਸੇ ਦੌਰਾਨ ਦਰਦਨਾਕ ਮੌਤ ਹੋ ਗਈ ਪਿੱਛੇ ਪਰਿਵਾਰ ਦੇ ਪਿੱਛੇ ਉਸ ਦੀ ਪਤਨੀ ਅਤੇ 5.5 ਸਾਲ ਦੀ ਬੇਟੀ ਹੈ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਬਟਾਲਾ ਤੋਂ ਅਸ਼ੋਕ ਜਰੇਵਾਲ ਤੇ ਅਨੀਤਾ 베ਦੀ ਦੀ

ਇਸ ਵਾਰ ਅਜੇ ਕੋ ਮੁੰਡਾ ਹੋਦਾ ਮਾਮਾ ਜੀ ਜੀਦੇ ਹੋਏ ਨਾਲ ਉਸ ਕੰਮ ਕਰਦੇ ਉਹਨਾਂ ਨੇ ਸਾਨੂੰ ਚ ਦੱਸਿਆ ਕਿ ਜਾਂ ਗੱਲਬਾਤ ਕਿਵੇਂ ਚ ਹੋ ਗਈ ਗੇ ਨਾ ਪੰਜ ਸਾਲ ਕਿੱਦੋਂ ਹੋ ਗਿਆ ਸਾਡੇ ਪੰਜ ਸਾਲ ਹੋ ਗਏ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਸਾਨੂੰ ਸੋਹ ਹੋ ਮੰਗ ਕਰਨੇ ਆ ਜੀ ਸਾਡੀ ਹੁਣ ਰੈੱਡ ਬਾਦੀ ਹੈ ਜੀ ਸਾਨੂੰ ਸਰਕਾਰ ਕਰੀ ਅਪੀਲ ਆ ਕਿ ਸਾਨੂੰ ਉਹਦੇ ਬੱਚੇ ਦੀ ਬਾਦੀ ਮਿਲ ਜਾ ਜਲਦੀ ਜਲਦੀ ਤੋਂ ਮਾਸੇ 33 ਸਟ੍ਰੀਟ ਗੇਮ ਮੋਰ ਅਗੋਂ ਨਹੀਂ ਬਿਠਾ ਤੇ ਦੰ ਨਹੀਂ ਬਿਠਾ ਜੀ ਹਾਂ ਦੁੱਖ ਬਹੁਤ ਵੱਡਾ ਜੀਆ ਸਾਰੇ ਨਗਰ ਨੂੰ ਜਾਂ ਸਾਰੇ ਨਗਰ ਮਲ ਜਤਾ ਦੇ ਤਾਂ ਜੋ ਜੋ ਆਈ ਹੈ 7 ਸਾਲ ਪਹਿਲੇ ਅਸੀਂ ਬੜੀ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਤਰੇਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਹੈ ਕਿ 12ਵੇਂ ਮਹੀਨੇ ਆਉਣ ਵਾਲਾ ਸੀ ਕੁਈ ਨਾ ਮੈਂ ਸੁਣਿਆ ਕਿਸੇ ਮੈਂ 7ਵੇਂ ਮਹੀਨੇ ਆਉਣਾ ਫਿਰ ਸੁਣਨ ਮੈਂ ਵਿੱਚ 8ਵਾਂ ਮਹੀਨਾ ਚੜਿਆ ਕੇ ਐਸੀ ਮੰਦ ਪਗਣੀ ਖਬਰ ਆਈ ਕੇ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਪਹਿਲਾ ਦੇਖ ਕੇ ਫੋਟੋਆਂ ਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਿਰਤ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਛ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਘੁਆ ਰਿਆ ਫਿਰ ਇਹ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇੱਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਜਲਦ ਉਹਦੀ ਮ੍ਰਿਤਕ ਦੇ ਜਿਹੜੀ ਹੈ ਇੱਥੇ ਉਹਨਾਂ ਦੇ ਪਿੰਡ ਚ ਨੇਵਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨਾਂ ਦੇ ਮਾਪੇ ਪਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤਿਆੰਤਮ ਉਹਨਾਂ ਦੇ ਜੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹ ਕਿ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆ ਆਪਣੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀ ਆ ਇਹ ਹੀ ਆ ਕਿ ਸਰਕਾਰ ਦੇ ਅਗੇ ਗੁਹਾਰੇ ਆ ਕਿ ਜਲਦ ਜਲਦ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹ ਹੀ ਉਹਨਾਂ ਅਗੇ ਬੇਨਤੀ ਹੈ